ਹੁਣ ਮੇਰੇ ਤੇ ਇਹਨਾਂ ਦੀ ਆ ਕੇ ਸੂਈ ਕਿਉਂ ਅਟਕਦੀ ਆ ਵਾਰ-ਵਾਰ? ਕਿਉਂ ਕਹਿੰਦੇ ਆ ਇਹ ਤਾਂ ਫਲਾਨੀ ਏਜੰਸੀ ਦਾ ਬੰਦਾ, ਇਹ ਉਹਦਾ ਬੰਦਾ? ਕਿਉਂਕਿ ਇਹਨਾਂ ਨੂੰ ਪਤਾ ਅਸਲ ਗੱਲ ਆਪਾਂ ਕਰ ਰਹੇ ਹਾਂ, ਹੱਕਾਂ ਦੀ ਗੱਲ ਕਰ ਰਹੇ ਹਾਂ, ਓਨੀ ਇਹਨਾਂ 'ਚ ਜੁਰਤ ਨਹੀਂ ਆ ਵੀ ਅਸੀਂ ਲੜੀਏ, ਦਿੱਲੀ ਨੂੰ ਚੈਲੰਜ ਕਰੀਏ। ਹੁਣ ਅੱਜ ਇਸ ਕਰਕੇ ਹੋ ਸਕਦਾ ਮੈਂ ਪੰਜਾਬ ਸਰਕਾਰ ਦੀ ਅੱਖਾਂ 'ਚ ਵੀ ਰੜਕਾਂ ਹੁਣ, ਕਿਉਂਕਿ ਪੰਜਾਬ ਸਰਕਾਰ ਵੀ ਉਹ ਅਸਤੀਫੇ ਜੇਬ 'ਚ ਤਾਂ ਪਾਈ ਬੈਠੀ ਆ, ਪਰ ਅਸਲ ਗੱਲ ਤੇ ਉਹ ਵੀ ਨਹੀਂ ਆ ਰਹੇ ਵੀ ਅਸੀਂ ਲੜਦੇ ਹਾਂ, ਲੋਕਾਂ ਦੇ ਨਾਲ ਲੜਦੇ ਹਾਂ, ਪੋਲੀਟੀਕਲ ਸਟਰਗਲ ਕਰਦੇ ਹਾਂ। ਕਿਉਂਕਿ ਉਹਨਾਂ ਨੇ ਇੱਕ ਗੱਲ ਹੋਰ ਸਮਝਣ ਦੀ ਜ਼ਰੂਰਤ ਆ, ਬੜੀ ਮਾਨਸਿਕਤਾ ਇਹ ਸਾਡੇ ਜਿਹੜੇ ਆ MLA ਬਣੇ ਬੈਠੇ ਆ ਨਾ ਉਹਨਾਂ 'ਚ, ਉਹ MLA ਜਾਂ MP ਜਿਹੜੇ ਬਣਦੇ ਆ, ਉਹ 5 ਸਾਲ ਆਉਂਦੇ ਆ ਤੇ ਉਹਨਾਂ ਨੂੰ ਇਹ ਪਤਾ ਵੀ 5 ਸਾਲਾਂ 'ਚ ਅਸੀਂ ਪੈਸੇ ਕਮਾਉਣੇ ਆ, ਹੋਰ ਉਹਨਾਂ ਨੂੰ ਕੱਖ ਦਾ ਨਹੀਂ ਕਿਸੇ ਨਾਲ ਕੋਈ ਵੀ ਸਾਡੇ ਨਾਲ ਕੋਈ ਉਹਨਾਂ ਦੀ ਇਹ ਹੋਵੇ ਵੀ ਯਾਰ ਮੈਂ ਆਪਦੇ ਲੋਕਾਂ ਦਾ ਭਲਾ ਕਰਨਾ ਜਾਂ ਇੱਥੇ ਕਿਸਾਨਾਂ ਦਾ ਭਲਾ ਕਰਨਾ, ਮਜ਼ਦੂਰਾਂ ਦਾ ਭਲਾ ਕਰਨਾ, ਆਮ ਮੇਰੀ ਜਿਹੜਾ ਵਿਧਾਨ ਸਭਾ ਜਾਂ ਲੋਕ ਸਭਾ ਦੀ ਮੇਰੀ ਕਨਸਟੀਟੂਐਂਸੀ ਆ, ਉਹ ਉੱਥੇ ਮੈਂ ਭਲਾ ਕਰਨਾ, ਕੁਛ ਉੱਥੇ ਵਿਕਾਸ ਕਰਨਾ, ਇਹ ਉਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਸਮਝ ਹੀ ਨਹੀਂ ਹੁੰਦੀ। ਅੱਛਾ, ਉਹਨਾਂ ਨੇ ਦੀ ਜੋ ਪਾਰਟੀ ਨੇ ਫੈਸਲਾ ਜੋ ਲੈ ਲਿਆ, ਆ ਕੇ ਉਹ ਐਂ ਦਿਖਾਉਣਗੇ, ਆਹ ਲਓ ਜੀ, ਖੜ੍ਹ ਗਏ ਕਿਸਾਨਾਂ ਦੇ ਹੱਕ 'ਚ, ਖੜ੍ਹ ਗਏ ਮਜ਼ਦੂਰਾਂ ਦੇ ਹੱਕ 'ਚ। ਪਰ ਅਸਲ 'ਚ ਜੇ ਅਸੀਂ ਭੋਲੇ ਆ, ਅਸੀਂ ਗੱਲਾਂ ਨੂੰ ਸਮਝਦੇ ਹੀ ਨਹੀਂ, ਪਿੱਛੇ ਗੱਲ ਕੀ ਪਈ ਆ। ਉਹਨਾਂ MLA MPਆਂ ਨੂੰ ਕੁਛ ਨਹੀਂ ਪਿਆ, ਉਹ ਸਾਡੇ ਕੋਲੇ ਆ ਕੇ ਧਰਨਿਆਂ 'ਚ, ਮੋਰਚਿਆਂ 'ਚ ਨਹੀਂ ਬਹਿ ਸਕਦੇ। ਉਹ ਪੋਲੀਟੀਕਲ ਸਟਰਗਲ ਕਰਨ ਲਈ ਉਹਨਾਂ ਕੋਲੇ ਦਮ ਹੀ ਹੈ ਨਹੀਂ। ਉਹਨਾਂ ਨੇ ਉਹ ਜ਼ਿੰਦਗੀ ਨਹੀਂ ਦੇਖੀ। ਇਹ ਆਹ ਜ਼ਿੰਦਗੀ ਜਿਵੇਂ ਅਸੀਂ ਬੈਠੇ ਆ ਇੱਥੇ, ਉਹਨਾਂ ਨੇ ਇਹ ਜ਼ਿੰਦਗੀ ਜਿਉਣ ਲਈ ਉਹਨਾਂ ਕੋਲੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਆਪਾਂ ਕਹਿ ਲਈਏ ਵੀ ਐਡੀ ਭਾਵਨਾ ਹੋਵੇ ਜਾਂ ਇਹ ਜਜ਼ਬਾ ਹੋਵੇ, ਹੈ ਨਹੀਂ। ਉਹਨਾਂ ਨੇ ਪਾਵਰ ਇੰਜੋਏ ਕਰਨੀ ਹੁੰਦੀ ਆ 5 ਸਾਲ, ਮੁੜ ਕੇ ਫੇਰ ਅਗਲੇ 5 ਸਾਲ ਬਾਅਦ ਮੈਂ ਕਿਵੇਂ ਜਿੱਤਣਾ, ਇਹ ਚੀਜ਼ ਤੇ ਹੀ ਕਨਸੈਂਟਰੇਸ਼ਨ ਹੁੰਦੀ ਆ। ਹੁਣ ਪੰਜਾਬ ਨੂੰ ਜਾਗਣਾ ਪਊਗਾ, ਸਾਨੂੰ ਜਾਗਣਾ ਪਊਗਾ, ਸਾਨੂੰ ਆਪਦੇ ਹੱਕਾਂ ਲਈ ਲੜਨਾ ਪਊ। ਜੇ ਰਿਆਇਤਾਂ ਲਈ ਲੜਦੇ ਰਹੇ ਤਾਂ ਇਹਨਾਂ ਨੇ ਆ ਕੇ ਫਿਰ ਵਿਕਟਰੀ ਸਾਈਨ ਹੀ ਦਿਖਾਉਣੇ ਆ ਤੇ ਪ੍ਰੈਸ ਨੇ ਛਾਪ ਦੇਣੇ ਆ, ਦੇਖੋ ਜੀ ਪੰਜਾਬ ਸਰਕਾਰ ਖੜ੍ਹ ਗਈ ਸਾਡੇ ਹੱਕ 'ਚ। ਇਹ ਸਾਡਾ ਜਿਹੜਾ ਪ੍ਰੈਸ਼ਰ ਪਿਆ ਸੀ ਐਡਾ ਵੱਡਾ ਪੰਜਾਬ ਸਰਕਾਰ ਤੇ ਤੇ ਸੈਂਟਰ ਸਰਕਾਰ ਤੇ, ਸਾਨੂੰ ਸਾਡੇ ਹੱਕ ਮਿਲ ਰਹੀਆਂ, ਮੰਗਾਂ ਸਾਡੇ ਸੋਧਾਂ ਹੋ ਗਈਆਂ ਬਿੱਲਾਂ 'ਚ। ਇਹ ਕੁਛ ਨਹੀਂ ਆ, ਸਾਡੇ ਅੱਖਾਂ 'ਚ ਜਿਵੇਂ ਪੰਜਾਬੀ ਕਹਿੰਦੇ ਹੁੰਦੇ ਆ, ਘੱਟਾ ਪਾਇਆ ਜਾ ਰਿਹਾ। ਸੋ ਜਦੋਂ ਤੱਕ ਅਸੀਂ ਇਹ ਅਸਲ ਗੱਲ ਨੂੰ ਨਹੀਂ ਸਮਝਦੇ, ਪੋਲੀਟੀਕਲ ਸਟਰਗਲ ਆ, ਪੋਲੀਟੀਕਲ ਲੜਾਈ ਆ, ਰਾਜਸੀ ਲੜਾਈ ਆ ਇਹ, ਤੇ ਰਾਜਸੀ ਲੜਾਈ ਜਿਹੜੀ ਸਾਡੀ ਆ ਉਹ ਖੁਦ ਮੁਖਤਿਆਰੀ ਦੀ ਆ, ਵੀ ਇੰਨੀ ਕੁ ਖੁਦ ਮੁਖਤਿਆਰੀ ਹੋਵੇ ਵੀ ਸਾਡੇ ਫਸਲਾਂ ਦੇ ਮੁੱਲ ਹੀ ਅਸੀਂ ਆਪ ਤੈਅ ਕਰ ਲਈਏ। ਉਦੋਂ ਬਾਅਦ ਖਰੀਦਣਾ ਨਹੀਂ ਖਰੀਦਣਾ, ਨਹੀਂ ਖਰੀਦੋਗੇ, ਅਸੀਂ ਉਹਦੀਆਂ ਮੰਡੀਆਂ ਹੋਰ ਲੱਭ ਲਾਂਗੇ, ਉਹ ਤਾਂ ਕੋਈ ਵੱਡੀ ਗੱਲ ਨਹੀਂ। ਐਂ ਨਹੀਂ ਵੀ ਇਹ ਹੱਲ ਨਹੀਂ ਹੋ ਸਕਦੇ, ਹੱਲ ਸਾਰੇ ਪਏ ਆ। ਪਰ ਜਦੋਂ ਤੱਕ ਇਹ ਸਮਝਣਗੇ ਨਹੀਂ ਜਾਂ ਸਮਝ ਕੇ ਵੀ ਸਾਨੂੰ ਅਸਲ ਗੱਲ ਤੇ ਹੀ ਨਹੀਂ ਲੈ ਕੇ ਆਉਣਗੇ, ਉਦੋਂ ਤੱਕ ਸਾਡਾ ਭਲਾ ਨਹੀਂ ਹੋਊਗਾ। ਆਪਾਂ ਇਸੇ ਕਰਕੇ ਸਿਰ ਜੋੜ ਕੇ ਬੈਠੇ ਆ। ਸੋ ਮੋਰਚੇ ਦਾ ਜਿਹੜਾ ਮਕਸਦ ਆ ਬਾਈ ਜੀ, ਉਹ ਇਹੀ ਆ ਵੀ ਅਸੀਂ ਇੱਕ ਤਾਂ ਲੋਕਾਂ ਨੂੰ ਜਾਗਰੂਕ ਕਰੀਏ ਆਪਦੇ ਹੱਕਾਂ ਲਈ, ਕਿਉਂਕਿ ਸਰਕਾਰਾਂ ਤੇ ਕਈ ਵਾਰੀ ਜਿਹੜੇ ਸਟਰਗਲ ਕਰ ਰਹੀ ਜਾਂ ਲੜਾਈ ਲੜਦੀਆਂ ਧਿਰ ਦੇ ਆਗੂ ਵੀ ਹੁੰਦੇ ਆ, ਉਹ ਵੀ ਗੱਲ ਨੂੰ ਸਮਝ ਕੇ ਅਸਲ ਗੱਲ ਨੂੰ ਲੋਕਾਂ ਤੱਕ ਨਹੀਂ ਲੈ ਕੇ ਜਾਂਦੇ। ਐਟਲੀਸਟ ਲੋਕਾਂ ਨੂੰ ਦੱਸੀਏ ਤਾਂ ਸਹੀ, ਤੇ ਲੋਕ ਸਮਝ ਕੇ ਫਿਰ ਲੋਕ ਆਪ ਡਿਸਾਈਡ ਕਰਨ, ਸੰਗਤ ਡਿਸਾਈਡ ਕਰੇ ਵੀ ਅਸੀਂ ਲੜਨਾ ਕਿ ਨਹੀਂ ਲੜਨਾ।
ਐਟਲੀਸਟ ਲੋਕਾਂ ਤੱਕ ਅਸਲ ਗੱਲ ਤਾਂ ਜਾਵੇ। ਜੇ ਅਸਲ ਗੱਲ ਹੀ ਨਹੀਂ ਜਾਂਦੀ ਲੋਕਾਂ ਤੱਕ, ਜੇ ਤੁਹਾਨੂੰ ਸਮਝ ਹੀ ਨਹੀਂ ਆਉਂਦੀ ਗੱਲ ਦੀ, ਤੁਹਾਨੂੰ ਆਪਦੀਆਂ ਮੰਗਾਂ ਬਾਰੇ ਨਹੀਂ ਪਤਾ, ਫਿਰ ਹੱਕਾਂ ਬਾਰੇ ਕਿੱਥੋਂ ਪਤਾ ਹੋਊ? ਸੋ ਇੰਨੀਆਂ ਕੁ ਗੱਲਾਂ ਮੈਂ ਕਰਨੀਆਂ ਸੀ ਜੀ। ਮੈਂ ਚੰਡੀਗੜ੍ਹ ਚੱਲਿਆ, 4:30 ਤਾਈਂ ਵਾਪਸ ਆ ਜਾਊਂਗਾ। ਆਪਾਂ ਫੇਰ ਬੈਠ ਕੇ ਆਪਸ 'ਚ ਗੱਲਾਂ ਕਰਾਂਗੇ, ਕੋਈ ਸਵਾਲ ਜਵਾਬ ਹੋਏ ਉਹ ਵੀ ਕਰਾਂਗੇ। ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।